ਸਰਹੱਦੀ ਜ਼ਿਲ੍ਹੇ Amritsar ਦੇ ਗਿਆਰਾਂ ਵਿਧਾਨ ਸਭਾ ਹਲਕਿਆਂ ਵਿੱਚ ਸ਼ਨੀਵਾਰ ਦੇਰ ਸ਼ਾਮ ਤੱਕ ਸਤਾਹਠ ਫੀਸਦੀ ਵੋਟਿੰਗ ਦਰਜ ਕੀਤੀ ਗਈ, ਜਦੋਂ ਕਿ ਲੋਕ ਸਭਾ ਹਲਕੇ ਦੀ ਜ਼ਿਮਨੀ ਚੋਣ ਲਈ ਨੌਂ ਹਲਕਿਆਂ ਵਿੱਚ ਛਿਆਹਠ ਫੀਸਦੀ ਮਤਦਾਨ ਹੋਇਆ ਹੈ। ਮਤਦਾਨ ਦੀ ਸਮੁੱਚੀ ਪ੍ਰਕਿਰਿਆ ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ ਸ਼ਾਂਤੀਪੂਰਵਕ ਮੁਕੰਮਲ ਹੋਈ ਹੈ। ਮਤਦਾਨ ਦੌਰਾਨ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਵੋਟਿੰਗ ਅਜਨਾਲਾ ਵਿਧਾਨ ਸਭਾ ਹਲਕੇ ਵਿੱਚ ਉਨਾਸੀ ਫੀਸਦੀ ਦਰਜ ਕੀਤੀ, ਜਦੋਂ ਕਿ ਸਭ ਤੋਂ ਵੱਧ ਘੱਟ ਮਤਦਾਨ Amritsar ਪੱਛਮੀ ਵਿਧਾਨ ਸਭਾ ਹਲਕੇ ਵਿੱਚ ਯਾਨੀ ਕਿ ਅਠਵੰਜਾ ਫੀਸਦੀ ਦਰਜ ਕੀਤਾ ਗਿਆ। ਜ਼ਿਲ੍ਹੇ ਵਿੱਚ ਗਿਆਰਾਂ ਵਿਧਾਨ ਸਭਾ ਹਲਕੇ ਹਨ, ਜਿਨ੍ਹਾਂ ਵਿੱਚ ਛੇ ਹਲਕੇ ਦਿਹਾਤੀ ਖੇਤਰ ਹੇਠ ਆਉਂਦੇ ਨੇ, ਜਦੋਂ ਕਿ ਪੰਜ ਵਿਧਾਨ ਸਭਾ ਹਲਕੇ ਸ਼ਹਿਰੀ ਖੇਤਰ ਹੇਠ। ਦਿਹਾਤੀ ਹਲਕਿਆਂ ਵਿੱਚ ਸ਼ਹਿਰੀ ਹਲਕਿਆਂ ਦੀ ਤੁਲਨਾ ਮੁਤਾਬਕ ਵਧੇਰੇ VOTING ਹੋਈ ਹੈ। ਜ਼ਿਲ੍ਹਾ ਚੋਣ ਅਧਿਕਾਰੀ ਨੇ ਦੱਸਿਆ ਹੈ ਕਿ ਹਲਕਾ ਅਜਨਾਲਾ ਵਿੱਚ ਉਨਾਸੀ ਫੀਸਦੀ, ਰਾਜਾਸਾਂਸੀ ਵਿੱਚ ਸੱਤਰ ਫੀਸਦੀ, ਮਜੀਠਾ ਵਿੱਚ ਅਠਾਹਠ ਫੀਸਦੀ, ਜੰਡਿਆਲਾ ਗੁਰੂ ਵਿੱਚ ਪਝੱਤਰ ਫੀਸਦੀ, Amritsar ਉੱਤਰੀ ਵਿੱਚ ਤਰੇਹਠ ਫੀਸਦੀ, Amritsar ਪੱਛਮੀ ਵਿੱਚ ਅਠਵੰਜਾ ਫੀਸਦੀ, Amritsar ਪੂਰਬੀ ਵਿੱਚ ਤਰੇਹਠ ਫੀਸਦੀ, Amritsar ਦੱਖਣੀ ਵਿੱਚ ਸੱਠ ਫੀਸਦੀ, Amritsar ਕੇਂਦਰੀ ਵਿੱਚ ਪਚਵੰਜਾ ਫੀਸਦੀ VOTING ਹੋਈ ਹੈ, ਜਦੋਂ ਕਿ ਅਟਾਰੀ ਵਿੱਚ ਸੱਤਰ ਫੀਸਦੀ ਅਤੇ ਬਾਬਾ ਬਕਾਲਾ ਵਿਧਾਨ ਸਭਾ ਹਲਕੇ ਵਿੱਚ ਉਣੱਤਰ ਫੀਸਦੀ ਮਤਦਾਨ ਦਰਜ ਕੀਤਾ ਗਿਆ ਹੈ।